ਦੀਦੀ, ਤੁਸੀਂ 104 ਨੰਬਰ ਤੇ ਕਾਲ ਕਰ ਦਿਓ।
ਤੁਸੀਂ ਕਰੋ, ਤੁਹਾਡੇ ਲਈ ਆਏ ਆ, ਕਾਲ ਕਰੋ।
ਕੀ ਕਰਾਂ?
ਮੈਨੂੰ ਬਿੱਲੇ ਨੇ ਮੇਰੇ ਤੇ ਪਰਸਨਲ ਅਟੈਕ ਕੀਤਾ, ਮੈਨੂੰ ਕੁੱਟਿਆ, ਮੇਰੀ ਬਾਂਹ ਤੇ ਮਾਰਿਆ। ਮੈਂ ਲੋਕਾਂ ਦੇ ਲਈ ਲੜ ਰਹੀ ਸੀ, ਇਹਨਾਂ ਨੇ ਲੇਡੀਜ਼ ਲਿਆ ਕੇ ਇਹਨਾਂ ਨੇ ਮੇਰੇ ਮਾਰਿਆ। ਆਹਾ ਕੱਢ ਕੇ ਲੈ ਕੇ ਗਏ ਆ। ਸਾਡੇ ਮੁੰਡੇ ਦਾ ਸਿਰ ਪਾਟ ਗਿਆ, ਬਦਤਮੀਜ਼ੀ ਕੀਤੀ। ਆ ਲੇਡੀਜ਼ ਬੋਲੀਆਂ, ਆ ਜਾ।
ਕੌਣ ਆ ਇਹ? ਇਹ ਠੀਕ ਆ?
ਆ ਜਾ, ਆ ਜਾ ਕੰਜਰਾ, ਆ ਜਾ।
ਕੌਣ ਆ ਇਹ? ਇਹ ਗੂੰ ਖਾਣ ਆਈਆਂ ਇਹ।
ਇੱਥੇ ਖੜ ਕੇ ਬਣਾਏਗਾ, ਅੱਗੇ ਤਾਂ ਨਹੀਂ ਆਏਗਾ।
ਕਿੱਥੇ ਆ? ਬੰਦੀਆਂ ਨਾ ਹੋਣ ਜੇ ਕਿੱਦਾਂ ਭੌਂਕਦੀਆਂ ਆ ਖਾਣ ਨੂੰ, ਸਾਡੀਆਂ ਬੰਦੇ ਨਾਲ ਚਗਲੀਆਂ ਮਿਲਣੀਆਂ ਹਰਾਮ ਦੀਆਂ। ਮੈਂ ਕਿਹਾ ਪਤਾ ਨੀ ਕਿਹੜੀ ਆ ਇਹ, ਤਾਂ ਹੀ ਕਹਿੰਦੇ ਰੰਡੀਆਂ ਆਉਣੀਆਂ ਆਉਣੀਆਂ।
ਮੇਰੇ ਇੱਥੇ ਬਿੱਲਾ ਹੈ ਬੰਦਾ, ਉਹਨੇ ਮੇਰੇ ਖੁਦ ਵਾਲ ਪੱਟੇ। ਆ ਵੇਖੋ, ਕਿਉਂਕਿ ਮੈਂ ਲੋਕਾਂ ਦੇ ਹੱਕ ਲਈ ਲੜ ਰਹੀ ਸੀ, ਮੇਰੀ ਬਾਂਹ ਤੋੜਤੀ, ਮੇਰੀ ਆਹ ਬਾਂਹ ਦੇ ਉੱਤੇ ਮਾਰਿਆ ਜ਼ੋਰ ਦੇਣੇ। ਆ ਵੀਰੇ ਨੇ ਬਚਾਇਆ। ਸਾਡੇ ਮੁੰਡੇ ਦਾ ਸਿਰ ਪਾੜਤਾ ਇਹਨਾਂ ਨੇ, ਕਿਉਂਕਿ ਅਸੀਂ ਲੋਕਾਂ ਦੇ ਹੱਕਾਂ ਲਈ ਲੜ ਰਹੇ ਸੀਗੇ, ਇਸ ਲਈ ਇਹਨਾਂ ਨੇ ਸਾਡੇ ਤੇ ਅਟੈਕ ਕੀਤਾ। ਅਸੀਂ ਇਹਨਾਂ ਦੇ ਨਾਲ ਆ ਕੇ, ਮੈਂ ਇਹਨਾਂ ਦੇ ਲਈ ਖੜੀ ਸੀ ਬੇਬੇ ਹੁਣਾਂ ਨਾਲ, ਇਹਨਾਂ ਨੇ ਸਾਡੇ ਤੇ ਅਟੈਕ ਕੀਤਾ ਇਹਨਾਂ ਨੇ। ਮੈਂ ਲੋਕਾਂ ਦੇ ਹੱਕ ਲਈ ਲੜਦੀ ਆਂ, ਲੜਦੀ ਰਹੂੰਗੀ। ਲੜ ਰਹੀ ਹਾਂ ਲੋਕਾਂ ਦੇ ਹੱਕ ਲਈ। ਮੈਂ ਤੁਹਾਡੇ
ਤੁਸੀਂ ਕਰਦੇ
ਆਪ ਜਾ ਵੜਿਆ ਉੱਥੇ। ਚੱਲ। ਸੋਰੋ ਥਾ।
ਸਿੱਧੀ ਜਾ ਰਹੇ ਸੀ, ਇਹਨਾਂ ਦੇ ਮੁੰਡੇ ਨੇ ਮੈਨੂੰ ਫੜਿਆ।
ਕਿਹੜਾ ਫੜਿਆ?
ਇਹ ਝੂਠ ਨਾ ਬੋਲੋ, ਝੂਠ ਬੋਲ ਰਹੇ ਆ ਮੈਡਮ ਜੀ, ਝੂਠ ਬੋਲ ਰਹੇ ਆ।
ਦੇਖੋ ਸੋਚ, ਕਿਉਂਕਿ ਅਸੀਂ ਲੋਕਾਂ ਲਈ ਲੜ ਰਹੇ ਸੀ, ਕਿਉਂਕਿ ਲੋਕਾਂ ਲਈ ਲੜ ਰਹੇ ਸੀਗੇ, ਇਸ ਲਈ।
ਆਈ ਆ।
ਆਪਾਂ ਡਿਸੀਜਨ ਗਲਤ ਸੀ ਇੱਥੇ।
ਕੁਛ ਨਹੀਂ, ਸਹੀ ਹੈ, ਕੁਛ ਨਹੀਂ ਹੁੰਦਾ। ਤੁਹਾਡੇ ਸਾਹਮਣੇ ਆ ਕੀ ਕੁਛ ਹੋ ਰਿਹਾ, ਰੇਤ ਮਾਫੀਆ ਕੀ ਕੁਛ ਕਰ ਰਿਹਾ। ਮੈਂ SHO ਨੂੰ ਕਾਲ ਕਰਤੀ, ਨੋ ਰਿਪਲਾਈ। XEO ਨੂੰ ਕਾਲ ਕੀਤੀ, ਨੋ ਰਿਪਲਾਈ।
ਹੋ ਗਿਆ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਪਹਿਲਾਂ ਦੱਸਿਆ ਸੀਗਾ ਕਿ ਇੱਕ ਉੱਥੇ ਬਜ਼ੁਰਗ ਸੀਗੇ, ਉਹਨਾਂ ਦੇ ਨਾਲ ਬਦਤਮੀਜ਼ੀ ਕਰ ਰਹੇ ਸੀਗੇ ਰੇਤੇ ਵਾਲੇ। ਮੈਂ ਉਹ ਟਰੱਕ ਵੀ ਦਿਖਾਇਆ ਸੀਗਾ ਤੇ ਉੱਥੇ ਉਹ ਲੋਕ ਖੜੇ ਵੀ ਸੀਗੇ। ਤੇ ਕੀ ਹੋਇਆ ਕਿ ਉਹਨਾਂ ਨੇ ਆਪਣੀਆਂ ਲੇਡੀਜ਼ ਉੱਥੇ ਬੁਲਾ ਲਈਆਂ ਸੀਗੀਆਂ ਤੇ ਅਸੀਂ ਉਹ ਆਂਟੀ ਉਹਨਾਂ ਦੇ ਕੋਲ ਹੀ ਮੈਂ ਬੈਠੀ ਸੀਗੀ ਤੇ ਮੈਂ ਚਾਚਾ ਜੀ ਜਾਣ ਲੱਗੇ ਸੀਗੇ ਤਾਂ ਚਾਚਾ ਜੀ ਨੂੰ ਫੜ ਕੇ ਉਹਨਾਂ ਨੇ ਪਹਿਲਾਂ ਚਾਚਾ ਜੀ ਦੀ ਚਾਬੀ ਖੋਲੀ ਐਂਡ ਆਲ ਉਹਨਾਂ ਨੇ ਕੀਤਾ। ਤੇ ਜਦੋਂ ਮੈਂ ਕਿਹਾ ਵੀ ਇਦਾਂ ਨਾ ਕਰੋ ਗਈ, ਤਾਂ ਉਹਨਾਂ ਨੇ ਮੈਨੂੰ ਖਿੱਚ ਲਿਆ। ਆ ਮੇਰਾ ਅੱਜ ਦੁਪੱਟਾ ਮੇਰਾ ਏਦਾਂ ਡੈਡੀ ਸੀਗਾ ਹਨਾ।
ਅਸੀਂ ਗਦਾਪੁਰ ਪਿੰਡ ਦੇ ਵਿੱਚ ਇਕੱਠ ਰੱਖਿਆ ਸੀ ਕਿਉਂਕਿ ਦਿਨ ਦੇ ਦਿਨੇ ਓਵਰਲੋਡ ਟਰਾਲੀਆਂ ਲੰਘ ਰਹੀਆਂ ਸੀ, ਧੱਕੇ ਨਾਲ ਲੰਘਾ ਰਹੇ ਸੀਗੇ ਬਿੱਲੇ ਹੋਣੀ। ਕੱਲ ਵੀ ਇਹ ਬਜ਼ੁਰਗ ਨੂੰ ਕਹਿ ਕੇ ਆਏ ਆ, ਕਹਿੰਦੇ ਜੇ ਇੱਥੋਂ ਟਰਾਲੀ ਰੋਕੀ ਕਿਸੇ ਨੇ ਤਾਂ ਇੱਥੇ ਡਾਂਗਾਂ ਚੱਲਣਗੀਆਂ। ਚੱਲ ਅਸੀਂ ਸਾਰਿਆਂ ਨੇ ਉੱਥੇ ਗਦਾਪੁਰ ਵਾਲਾ ਫੋਨ ਆਇਆ ਸਰਪੰਚ ਸਾਹਿਬ ਦਾ, ਕਹਿੰਦੇ ਵੀ ਆਪਾਂ ਸਾਰਿਆਂ ਨੇ ਸ਼ਾਮ ਨੂੰ ਇਕੱਠੇ ਹੋ ਕੇ ਸਾਡੀ ਗੱਲ ਸੁਣੋ, ਕਿਉਂਕਿ ਜਦੋਂ ਅਸੀਂ ਗੌਂਸਗੜ੍ਹ ਧਰਨਾ ਲਾਇਆ ਸੀਗਾ ਤਾਂ ਉਹਨਾਂ ਦੀ ਪੰਚਾਇਤ ਦਾ ਸਾਨੂੰ ਪੂਰਾ ਸਾਥ ਮਿਲ ਰਿਹਾ ਸੀਗਾ। ਅਸੀਂ ਕਿਹਾ ਚਲੋ ਸਾਰੇ ਇਲਾਕਾ ਇਕੱਠੇ ਹੋ ਕੇ ਇਸ ਚੀਜ਼ ਦਾ ਆਪਾਂ ਵਿਰੋਧ ਕਰਦੇ ਹਾਂ ਜੋ ਨਜਾਇਜ਼ ਮਾਈਨਿੰਗ ਓਵਰਲੋਡ ਟਿੱਪਰ ਲੰਘਦੇ ਆ।
ਉਹ ਮੇਰਾ ਜਿਹਦੇ ਘਰੇ ਗਈ ਸੀਗੀ ਮੈਂ।
ਤੇ ਅਸੀਂ 6 ਵਜੇ ਦਾ ਟਾਈਮ ਰੱਖਿਆ ਸੀ ਪਿੰਡ ਗਦਾਪੁਰ। ਜਦੋਂ ਗਦਾਪੁਰ ਅਸੀਂ ਗਏ ਜਾਣ ਲੱਗੇ ਆ ਤਾਂ ਕਲੋਨੀ ਤੋਂ ਫੋਨ ਆਇਆ ਸਿਮਰਨ ਉਹਨਾਂ ਨੂੰ ਵੀ ਐਂ ਕਰਕੇ ਸਾਡਾ ਅਸੀਂ ਇੱਕ ਟਿੱਪਰ ਰੋਕਿਆ ਹੋਇਆ ਇੱਥੇ।
ਉਹਨਾਂ ਦੀ ਪਰਸਨਲ ਰੋਡ ਆ, ਲਾਈਵ ਵੀ ਪਾਇਆ ਬਲਕਿ।
ਤੇ ਸਾਰੇ ਅਸੀਂ ਸਿਮਰਨ ਨੇ ਲਾਈਵ ਵੀ ਚਲਾਇਆ ਸਾਰਾ ਕੁਝ, ਅਸੀਂ ਆਰਾਮ ਦੇ ਨਾਲ ਖੜੇ ਸੀਗੇ। ਤੇ ਉਸ ਤੋਂ ਬਾਅਦ ਕੀ ਹੋਇਆ ਤੇ ਅੱਧਾ ਪੌਣਾ ਘੰਟਾ ਅਸੀਂ ਖੜੇ ਰਹੇ ਆ ਤੇ ਅਸੀਂ ਵਾਪਸ ਆਉਣ ਲੱਗੇ ਸੀ ਉੱਥੋਂ। ਅਸੀਂ ਕਿਹਾ ਚਲੋ ਹੁਣ ਆਪਾਂ ਚੱਲਦੇ ਆਂ ਪਿੰਡ ਗਦਾਪੁਰ, ਚੱਲ ਕੇ ਆਪਾਂ ਵਿਚਾਰ ਕਰਦੇ ਜਾਂ ਗੌਂਸਗੜ੍ਹ ਚੱਲਦੇ ਆਂ। ਅਸੀਂ ਵਾਪਸ ਆਉਣ ਲੱਗੇ ਤੇ ਮੇਰਾ ਮੋਟਰਸਾਈਕਲ ਖੜਾ ਸੀਗਾ ਸਾਈਡ ਤੇ, ਤੇ ਮੈਂ ਮੋਟਰਸਾਈਕਲ ਦੀ ਚਾਬੀ ਲਾ ਕੇ ਆਪਣਾ ਮੋਟਰਸਾਈਕਲ ਸਟਾਰਟ ਕਰਕੇ ਤਾਂ ਵਾਪਸ ਆ ਰਿਹਾ ਸੀਗਾ। ਕੁਝ ਕਦਮ ਮੈਂ ਹਲੇ ਆਇਆ ਸੀ ਉੱਥੋਂ ਟਿੱਪਰ ਦੇ ਨੇੜੇ ਵੀ, ਤੇ ਮੇਰਾ ਇਹਨਾਂ ਨੇ ਰਾਹ ਰੋਕ ਲਿਆ। ਬਿੱਲਾ ਸੱਸੇ, ਮੈਂ ਤਾਂ ਚੱਲਿਆ, ਕੰਮ ਚੱਲਿਆ ਕਿਤੇ। ਕਹਿੰਦਾ ਗੱਲ ਸੁਣ ਕੇ ਜਾਈ ਹੁਣ ਜੇ ਤੂੰ ਆਇਆ। ਮੈਂ ਕਿਹਾ ਚੱਲ ਕੋਈ ਨਾ, ਮੈਂ ਰੁਕ ਜਾਂਦਾ ਆ। ਤੇ ਮੈਂ ਕਿਹਾ ਚੱਲ ਮੋਟਰਸਾਈਕਲ ਮੈਂ ਵਾਪਸ ਮੋੜ ਲਿਆ। ਵਾਪਸ ਮੋੜ ਕੇ ਮੈਨੂੰ ਕਹਿੰਦਾ ਕਿੱਧਰ ਚੱਲਿਆ? ਮੈਂ ਕਿਹਾ ਮੁੰਡੇ ਖੜੇ ਆ ਸਾਹਮਣੇ, ਬਈ ਅਸੀਂ ਉੱਥੇ ਖੜ ਜਾਂਦੇ ਆ, ਸਾਰੇ ਮੁੰਡੇ ਪਿੰਡਾਂ ਦੇ ਖੜੇ ਆ ਆਪਣੇ। ਤੇ ਇਹਨੇ ਗੁਰਮੁਖ ਸਿੰਘ ਨੇ ਮੇਰੇ ਮੋਟਰਸਾਈਕਲ ਦੀ ਚਾਬੀ ਕੱਢ ਲਈ, ਕਹਿੰਦਾ ਵੀ ਜਾਣ ਨਹੀਂ ਦੇਣਾ ਤੈਨੂੰ। ਮੈਂ ਕਿਹਾ ਕੋਈ ਗੱਲ ਨਹੀਂ ਵੀ ਚਾਬੀ ਦੇ ਤੂੰ ਚਾਬੀ, ਮੈਂ ਮੋਟਰਸਾਈਕਲ ਸਾਈਡ ਤੇ ਲਾਉਣ ਲੱਗਿਆ ਬਈ ਚਾਬੀ ਦੇ ਦੇ ਮੇਰੀ। ਇਹਨਾਂ ਨੇ ਚਾਬੀ ਦਿੱਤੀ ਨਹੀਂ, ਕਹਿੰਦੇ ਨਹੀਂ ਚਾਬੀ ਨਹੀਂ ਮਿਲਣੀ ਹੈਗੀ। ਐਂ ਗੱਲਾਂ ਗੱਲਾਂ ਦੇ ਵਿੱਚ ਹੀ ਇਹਨਾਂ ਨੇ ਮੇਰੇ ਧੱਫੇ ਮਾਰੇ ਪਿੱਛੇ, ਧੱਫੇ ਮਾਰੇ ਤਾਂ ਮੇਰੀ ਪੱਗ ਲਾਹਤੀ ਆ। ਪੱਗ ਲਾਹ ਕੇ ਮੇਰੇ ਵਾਲ ਖਿੰਡ ਗਏ ਸਾਰੇ। ਮੋਟਰਸਾਈਕਲ ਮੇਰੇ ਥੱਲੇ ਸੀਗਾ, ਮੋਟਰਸਾਈਕਲ ਡਿੱਗ ਪਿਆ। ਤੇ ਜਦ ਮੈਂ ਸਾਈਡ ਤੇ ਹੋਇਆ ਤਾਂ ਸਾਡੇ ਪਿੰਡ ਦੇ ਨੌਜਵਾਨ ਸੀਗੇ ਜਾਂ ਹੋਰ ਕਲੋਨੀ ਦੇ ਵੀ ਸੀ ਕੁਝ, ਤੇ ਉਹ ਭੱਜ ਕੇ ਆਏ, ਕਹਿੰਦੇ ਕੀ ਗੱਲ ਹੋ ਗਈ, ਕੀ ਗੱਲ ਹੋ ਗਈ? ਤੇ ਮੈਂ ਤਾਂ ਫਿਰ ਚਲੇ ਗਿਆ ਅੰਦਰ। ਤੇ ਜਦੋਂ ਹਾਲ ਮੈਂ ਤੁਰਿਆ ਹੀ ਜਾਂਦਾ ਸੀਗਾ ਤਾਂ ਜਿਹੜਾ ਬਿੱਲੇ ਦਾ ਡੈਡੀ ਆ ਅਵਤਾਰ ਸਿੰਘ, ਉਹਨੇ ਮੇਰੇ ਪਿੱਛੋਂ, ਪਤਾ ਨਹੀਂ ਉਹਦੇ ਕੋਲ ਰਾੜ ਸੀ, ਸੋਟੀ ਸੀ, ਇੱਥੇ ਮੇਰੇ ਮਾਰੀ ਆ। ਹਲੇ ਵੀ ਮੇਰੇ ਲਾਸ਼ ਖੜੀ ਆ। ਸੱਬਲ ਸੀਗੀ, ਸੱਬਲ ਮੇਰੇ ਇੱਥੇ ਮੋਰਾਂ 'ਚ ਮਾਰੀ ਆ। ਉਸ ਤੋਂ ਬਾਅਦ ਮੈਂ ਜਿਹੜਾ ਮੈਡੀਕਲ ਵਾਲਿਆਂ ਦਾ ਉੱਥੇ ਘਰ ਸੀਗਾ, ਅਸੀਂ ਅੰਦਰ ਚਲੇ ਗਿਆ ਤੇ ਬਾਕੀ ਉਸੇ ਤਰ੍ਹਾਂ ਲੜਾਈ ਜਾਰੀ ਸੀਗੀ। ਮੈਨੂੰ ਬੰਦੇ ਫੜ ਕੇ ਲੈ ਗਏ ਅੰਦਰ, ਕਹਿੰਦੇ ਤੂੰ ਇੱਧਰ ਆ ਜਾ, ਸਾਈਡ ਤੇ ਆ ਜਾ। ਤੇ ਉਸੇ ਤਰ੍ਹਾਂ ਹੀ ਉਹ ਉਲਝਾ ਉੱਥੇ ਪਿਆ ਹੋਇਆ ਸੀ।
ਤੇ ਜਦੋਂ ਉਹਨਾਂ ਨੇ ਮੈਨੂੰ
ਕਾਰਨ ਕੀ ਹੈ ਵਾਰ-ਵਾਰ ਜਿਹੜਾ ਤੁਹਾਡੇ ਨਾਲ ਹੀ ਹਰ ਵਾਰ ਜਿਹੜਾ ਝਗੜਾ ਕਰਦੇ ਆ? ਕਿਉਂਕਿ ਪਿੱਛੇ ਵੀ ਕਾਫੀ ਤੁਸੀਂ ਸੰਘਰਸ਼ ਕੀਤਾ ਮੁੱਦੇ ਨੂੰ ਲੈ ਕੇ ਜਿਹੜਾ।
ਕਾਰਨ ਤਾਂ ਇਹੀ ਆ ਕਿਉਂਕਿ ਕਾਨੂੰਨੀ ਤੌਰ ਤੇ ਅਸੀਂ ਲੜਾਈ ਲੜ ਰਹੇ ਹਾਂ, ਅਸੀਂ ਕੋਈ ਧੱਕੇ ਨਾਲ ਲੜਾਈ ਨਹੀਂ ਲੜ ਰਹੇ। ਨਾ ਅਸੀਂ ਕਿਸੇ ਦੇ ਗਲ ਪਏ ਆ, ਨਾ ਕਿਸੇ ਨਾਲ ਕੋਈ ਵੱਧ ਘੱਟ ਬੋਲੇ ਅੱਜ ਤੱਕ। ਜੋ ਕਾਨੂੰਨ ਕਹਿ ਰਿਹਾ, ਅਸੀਂ ਕਿਹਾ ਕਾਨੂੰਨ ਦੀ ਲੜਾਈ ਲੜ ਰਹੇ ਹਾਂ। ਜੋ ਸਾਡੀਆਂ ਸੜਕਾਂ ਨਾਲ ਤੋੜੀਆਂ ਪਈਆਂ ਨੇ ਸਾਰੀਆਂ, ਓਵਰਲੋਡ ਟਿੱਪਰ ਟਰਾਲੀਆਂ ਜਿਹੜੀਆਂ ਨਜਾਇਜ਼ ਤੌਰ ਤੇ ਇੱਧਰ ਲੰਘ ਰਹੀਆਂ, ਹਾਲਾਂਕਿ ਨਵੇਂ ਸ਼ਹਿਰ ਦਾ ਰੋਡ ਆ ਉਹਨਾਂ ਦਾ। ਤੇ ਉਹ ਤਾਂ ਕਰਕੇ ਹੁਣ ਡੇਢ ਮਹੀਨਾ ਹੋ ਗਿਆ ਸਾਡੇ ਪਿੰਡ ਚੋਂ ਬਿਲਕੁਲ ਬੰਦ ਸੀਗੇ। ਅੱਜ ਵੀ ਅਸੀਂ ਇੱਕ ਟਰਾਲੀ ਮੋੜੀ ਆ।
ਪਿਛਲੇ ਦਿਨੀ ਵੀ ਰਾਹੋਂ ਰੋਡ ਤੇ ਬੜਾ ਵੱਡਾ ਹਾਦਸਾ ਹੋਇਆ ਇੱਕ 2-3 ਦਿਨ ਦੇ ਵਿੱਚ ਵਿੱਚ।
ਹਾਂਜੀ, ਸਵੇਰੇ ਟਰਾਲੀ ਮੋੜੀ ਆ, ਉਹਦੇ ਮੂਹਰਲੇ ਟਾਇਰ ਟਰੈਕਟਰ ਦੇ ਥੱਲੇ ਨਹੀਂ ਸੀ ਲੱਗ ਰਿਹਾ ਜ਼ਮੀਨ ਤੇ। ਅਸੀਂ ਵੀਡੀਓ ਵੀ ਪਾਈ ਆ, ਮੇਰੇ ਕੋਲੇ ਮੋਬਾਈਲ ਦੇ ਵਿੱਚ ਵੀਡੀਓ ਆ। ਟਰੈਕਟਰ ਦੇ ਅਗਲੇ ਟਾਇਰ ਥੱਲੇ ਨਹੀਂ ਸੀ ਲੱਗ ਰਹੇ, ਉਹ ਪਿਛਲੇ ਟਾਇਰਾਂ ਦੇ ਉੱਪਰ ਹੀ ਉਹ ਟਰਾਲੀ ਲੈ ਕੇ ਗਿਆ ਵਾਪਸ।
ਤੋ ਮੈਡਮ, ਕਿੰਨੇ ਜਣਿਆਂ ਦੇ ਸੱਟਾਂ ਲੱਗੀਆਂ ਅੱਜ ਜਿਹੜੇ ਆਪਣੇ ਨਾਲ ਇੱਥੋਂ ਗਏ?
ਪੰਜ ਛੇ ਜਾਣਿਆਂ ਦੇ ਲੱਗੀ ਆ, ਸਭ ਤੋਂ ਜ਼ਿਆਦਾ ਸੱਟ ਬਲਰਾਜ ਦੇ ਲੱਗੀ ਆ। ਜਦੋਂ ਬਲਰਾਜ ਨੂੰ ਫੜ ਲਿਆ ਤਾਂ ਮੈਂ ਉਹਨੂੰ ਛੁਡਾਉਣ ਗਈ ਆ ਤਾਂ ਉਹਨਾਂ ਨੇ ਮੇਰੀ ਬਾਲ ਫੜ ਕੇ ਮੇਰੇ ਖਿੱਚ ਲਏ ਕਿਸੇ ਬੰਦੇ ਨੇ, ਮੈਨੂੰ ਪਤਾ ਹੀ ਨਹੀਂ ਲੱਗਿਆ। ਫਿਰ ਉਹਨਾਂ ਦੀਆਂ ਲੇਡੀਜ਼, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਦੇਖੋ, ਮੈਂ ਤੁਹਾਡੇ ਨਾਲ ਲੜਨ ਨਹੀਂ ਆਈ, ਕਿਉਂਕਿ ਮੈਨੂੰ ਵੀ ਹੈ ਵੀ ਲਾਅ, ਮੈਂ ਕਾਨੂੰਨ ਹੱਥ 'ਚ ਨਹੀਂ ਲੈਣਾ। ਮੈਂ ਪੀਸਫੁਲੀ ਗੱਲ ਕਰ ਰਹੀ ਸੀਗੀ, ਪਰ ਮੈਂ ਪੀਸਫੁਲੀ ਹੀ ਪ੍ਰੋਟੈਸਟ ਕਰ ਰਹੀ ਹਾਂ ਕਿਉਂਕਿ ਮੈਂ ਲੋਕਾਂ ਲਈ ਲੜ ਰਹੀ ਸੀਗੀ। ਇੱਥੇ ਕੋਈ ਮੇਰਾ ਨਿੱਜੀ, ਕਹਿੰਦੇ ਤੂੰ ਇੱਥੇ ਕੀ ਕਰਨ ਆਈ ਹੈ, ਫਲਾਨਾ ਢਿਮਕਾ, ਐਂਡ ਮੈਨੂੰ ਮਾਰਨ ਲੱਗ ਗਈਆਂ। ਮੈਂ ਫਿਰ ਵੀ ਕਿਸੇ ਨੂੰ ਕੁਝ ਨਹੀਂ ਕਿਹਾ। ਮੇਰੇ ਲਾਸ਼ਾਂ ਪੈ ਗਈਆਂ। ਜਦੋਂ ਮੈਂ ਉਹਨੂੰ ਛੁਡਾ ਰਹੀ ਸੀਗੀ ਉਦੋਂ ਮੇਰੀ ਇੱਥੇ ਬਾਂਹ ਤੇ, I don't know ਹੁਣ ਕੀ ਲੱਗੀ ਆ, ਬਾਂਹ ਨਹੀਂ ਮੁੜ ਰਹੀ ਹੈਗੀ ਮੇਰੀ। ਹੁਣ ਜਾ ਕੇ ਚੈੱਕਅਪ ਕਰਾਉਣੇ ਆ, ਪਰ ਪਹਿਲਾਂ ਪਿੰਡ ਆਉਣਾ ਜ਼ਰੂਰੀ ਸੀਗਾ। ਪਰ ਮੇਰੇ ਉਹਨਾਂ ਨੇ ਉਹ ਲਾਈਵ ਵੀ ਆਇਆ ਹੈ ਕਿ ਕਿਸ ਤਰੀਕੇ ਨਾਲ ਮੇਰਾ ਦੁਪੱਟਾ ਹੈਗਾ ਆ ਦੇਖੋ ਫਾੜਤਾ, ਬਿੱਲੇ ਨੇ ਮੇਰਾ ਦੁਪੱਟਾ ਖਿੱਚਿਆ ਆ ਤੇ ਇੱਥੇ ਮੇਰੇ ਉਹਦੇ ਕਰਕੇ ਇੱਥੇ ਹੈਗੀਆਂ ਬੜੀਆਂ ਹੋਈਆਂ ਨੇ, ਉਹ ਦਿਖਦੀਆਂ ਨੇ।
ਕੋਈ ਝਗੜੇ ਦੀ ਮੌਕੇ ਦੀ ਵੀਡੀਓ ਉੱਥੇ ਬਣੀ ਹੋਈ ਹੈ? ਵੀਡੀਓ ਥੋੜੀ ਪਲੇ ਕਰਕੇ ਦਿਖਾ ਦਿਓ ਕਿਸੇ ਫੋਨ।
ਹਾਂ, ਉਹ ਮੇਰੇ ਫੋਨ ਦੇ ਵਿੱਚ ਆ ਤੇ ਉਹ ਫੋਨ ਲਾਈਵ ਚੱਲ ਰਿਹਾ ਆ, ਉਹ ਤੁਹਾਨੂੰ ਵੈਸੇ ਦੇ ਦਾਂਗੇ। ਫੇਸਬੁੱਕ ਦੇ ਉੱਤੇ ਲਾਈਵ ਪਈ ਆ ਤੇ ਬਾਂਹ ਤੇ ਆ ਮੇਰੀ ਇੱਧਰ ਬੈਕ ਦੇ ਉੱਤੇ।
ਬਾਹਾਂ ਦੇ ਉੱਤੇ ਵੀ ਹੈਗੇ, ਬੈਕ ਤੇ ਉੱਪਰ ਉੱਪਰ ਵੀ ਹੈਗੇ ਆ ਸਾਰੇ।
ਹੁਣ ਮੈਂ ਇੱਥੋਂ ਦਿਖਾ ਨਹੀਂ ਸਕਦੀ, ਬਟ ਇੱਥੇ ਦੇਖ ਸਕਦੇ ਹੋ ਤੁਸੀਂ।
ਤੇ ਤੁਸੀਂ ਆਪਣੇ ਵੱਲੋਂ ਹੁਣ ਕੋਈ ਮੈਡੀਕਲ ਵਗੈਰਾ ਨਹੀਂ ਕਰਾਇਆ ਆਪਣਾ?
ਕਰਾਉਣ ਹੁਣੀ ਹਜੇ ਪਿੰਡ ਪਹੁੰਚੇ ਆ, ਕੱਪੜੇ ਚੇਂਜ ਕੀਤੇ ਆ ਹੁਣ।
ਅੱਛਾ, ਤੇ ਸਿਰ ਤੇ ਸੱਟ ਕਿਹਨਾਂ ਦੇ ਲੱਗੀ? ਦੱਸਿਆ ਯਾਰ ਵੀ ਇੱਕ ਸਿਰ ਤੇ ਰਾੜ ਵੀ ਲੱਗੀ।
ਸਿਰ ਤੇ ਬਲਰਾਜ ਦੇ ਜ਼ਿਆਦਾ ਲੱਗੀ ਆ, ਅੰਮੀ ਵੀਰੇ ਦੇ ਵੀ ਲੱਗੀ ਆ।
ਬਲਰਾਜ ਸਿੰਘ ਦੇ।
ਮੈਨੂੰ ਹਜੇ ਸੁਰਤ ਹੀ ਨਹੀਂ, ਪਤਾ ਨਹੀਂ ਕਿਤੇ ਕਿਤੇ ਸੱਟ ਲੱਗੀ ਆ, ਪਰ ਪੰਜ ਸੱਤ ਜਾਣਿਆਂ ਦੇ ਲੱਗੀ ਆ।
ਮੇਰੀ ਦਸਤਾਰ ਲਾਈ ਆ ਸਿਰ ਤੋਂ।
ਤੋ ਤਸਵੀਰਾਂ 'ਚ ਦੇਖ ਸਕਦੇ ਆ, ਇਹ ਮੌਕੇ ਦੀ ਜਿਹੜੀ ਵੀਡੀਓ ਹੈਗੀ ਆ, ਲੁਧਿਆਣਾ ਟੋਪ ਲਾਈਵ ਨਿਊਜ਼ ਤੋਂ ਤੁਹਾਨੂੰ ਸਾਰੀ
ਉਧਰ ਦੇਖਿਓ ਮੈਨੂੰ ਖਿੱਚਦੇ ਹੋਣ
ਉਹ ਦੇਖੋ ਮੁੰਡਾ ਫੜਿਆ।
ਲਾਈਵ ਦਿਖਾ ਰਹੇ ਆ।
ਸੀਗੀ। ਇੱਧਰ ਪਿੱਛੇ ਕਰੋ ਨਾ, ਪੀਚ ਸੂਟ ਜਿੱਥੇ ਪਾਇਆ ਦਿਖਦਾ।
ਪੂਰੀ ਪਲੈਨਿੰਗ ਦੇ ਨਾਲ ਕੀਤਾ ਗਿਆ ਸਭ ਕੁਝ ਨਾਲ ਲੋ।
ਹਾਂਜੀ,
ਉਹ ਵੇਖੋ, ਪੀਚ ਸੂਟ ਮੇਰੇ ਪਾਇਆ ਹੋਇਆ, ਉਧਰ ਆਉਂਗੀ। ਉਹ ਦੇਖੋ, ਮੈਨੂੰ ਖਿੱਚ ਲਿਆ ਉਹਨਾਂ ਨੇ। ਉਹ ਦੇਖੋ, ਸਾਹਮਣੇ ਦੇਖੋ, ਆ
ਆਹ ਦੇਖੋ।
ਕਿੰਨੇ ਕੁ ਵਿਅਕਤੀ ਉਹਨਾਂ ਦੇ ਸੀਗੇ ਇਕੱਠੇ ਹੋਏ ਜਿਹੜੇ ਇੱਥੇ?
ਬਲਰਾਜ ਆ, ਇਹਦੇ ਕੱਪੜੇ ਪਾੜਤੇ, ਉਹ ਦੇਖੋ। ਸਾਡੇ ਤਾਂ 7-8 ਜਾਣੇ ਸੀਗੇ, ਉਹ ਬਹੁਤ ਸਾਰੇ ਗੁੰਡੇ ਆਏ ਸੀ।
ਯਾਰ, ਪਿੱਛੇ ਰੱਖ।
ਅਸੀਂ ਤਾਂ ਉਹਨਾਂ ਦੇ ਘਰ ਗਏ ਸੀ, ਗੁਰਦੀਪ ਦੇ ਘਰੇ। ਸੋ ਉਹ ਤੁਹਾਨੂੰ ਪੂਰਾ ਦੱਸ ਸਕਦੇ ਆ ਡਿਟੇਲ ਦੇ ਵਿੱਚ। ਬਲਕਿ ਉਹਨਾਂ ਦੇ ਮਦਰ ਦੀ ਪਹਿਲਾਂ ਮੈਂ ਵੀਡੀਓ ਵੀ, ਕਿਉਂਕਿ ਉਹਨਾਂ ਨਾਲ ਬਦਤਮੀਜ਼ੀ ਕਰ ਰਹੇ ਸੀਗੇ, ਉਹਨਾਂ ਦੇ ਮਦਰ ਦੀ ਮੈਂ ਵੀਡੀਓ ਜਿਹੜੀ ਆ ਉਹ ਲਾਈਵ ਪਾਈ ਆ। ਉਹਨਾਂ ਦੀ ਮਦਰ ਨੇ ਸਾਰਾ ਕੁਝ ਦੱਸਿਆ ਆ।
ਮੌਕੇ ਤੇ ਤੁਸੀਂ ਕੋਈ ਹੈਲਪਲਾਈਨ ਫੋਨ ਕੀਤਾ ਹੋਵੇ ਪੰਜਾਬ ਪੁਲਿਸ?
ਮੈਂ ਐਸਐਚਓ ਨੂੰ ਫੋਨ ਕੀਤਾ ਆ ਤੇ ਮੈਂ ਓਐਸਡੀ ਸੁਖਵੀਰ ਹੈ ਭਗਵੰਤ ਮਾਨ ਦੇ, ਮੈਂ ਉਹਨਾਂ ਨੂੰ ਵੀ ਕਾਲ ਕੀਤੀ। ਉਹਨਾਂ ਨੇ ਵੀਡੀਓਜ਼ ਦੇਖ ਲਈਆਂ, ਬਟ ਕੋਈ ਕਾਲ ਨਹੀਂ। ਬਲਤੇਜ ਪੰਨੂ ਜੀ ਦੀ ਮੈਨੂੰ ਕਾਲ ਆਈ ਆ ਤੇ ਮੈਂ ਆਪਣੀ ਬਾਰ ਐਸੋਸੀਏਸ਼ਨ ਨੂੰ ਵੀ ਦੱਸਤਾ ਆ। ਸੋ ਕਿਉਂਕਿ ਦੇਖੋ, ਮੈਂ ਇੱਕ ਵਕੀਲ ਆ ਤੇ ਮੈਂ ਲੋਕਾਂ ਦੇ ਹੱਕ ਲਈ ਲੜ ਰਹੀ ਹਾਂ ਔਰ ਵਕੀਲ ਦੇ ਉੱਤੇ ਇਸ ਤਰੀਕੇ ਨਾਲ ਜੇ ਅਟੈਕ ਹੋਊਗਾ, ਅੱਜ ਤੱਕ ਮੈਂ ਪਿੰਡ ਦੀ ਧੀ ਹੋਣ ਦੇ ਨਾਤੇ ਗੱਲ ਕਰਦੀ ਸੀ, ਅੱਜ ਮੈਂ ਇੱਕ ਵਕੀਲ ਹੋਣ ਦੇ ਨਾਤੇ ਗੱਲ ਕਰਦੀ ਹਾਂ।
ਬਿਲਕੁਲ।
ਵਕੀਲ, ਇੱਕ ਐਕਟਿਵਿਸਟ ਲੋਕਾਂ ਦੇ ਹੱਕਾਂ ਲਈ ਲੜ ਰਹੀ ਹਾਂ। ਇਹਦਾ ਮਤਲਬ ਇਹ ਨਹੀਂਗਾ ਕਿ ਮੇਰੀ ਇੱਜ਼ਤ ਤੇ ਹੱਥ ਪਾਇਆ ਜਾਊਗਾ। ਉਹਨਾਂ ਨੇ ਇੰਨੇ ਜਾਣੇ ਨੇ ਘੇਰ ਕੇ ਮੇਰੀ ਇੱਜ਼ਤ ਤੇ ਹੱਥ ਪਾਇਆ ਹੈ। ਮੈਂ ਉਹਨਾਂ ਵਾਂਗੂ ਡਰਾਮੇ ਨਹੀਂ ਕਰ ਸਕਦੀ ਕਿ ਮੈਂ ਆਪਣੇ ਸਾਰੇ ਕੱਪੜੇ ਪਾੜ ਕੇ ਉਹੋ ਜਿਹੀਆਂ ਹਰਕਤਾਂ ਕਰਾਂ ਜੋ ਉਹਨਾਂ ਦੀਆਂ ਲੇਡੀਜ਼ ਕਰ ਰਹੀਆਂ ਨੇ, because ਮੈਂ ਖੁਦਦਾਰ ਬਾਪ ਦੀ ਧੀ ਹਾਂ, ਠੀਕ ਹੈ। ਉਹਨਾਂ ਨੇ ਹੁਣ ਇਹੋ ਜਿਹੀਆਂ ਹਰਕਤਾਂ ਕੀਤੀਆਂ ਨੇ। ਉਹ ਆਪਣੇ ਕੁਝ ਸੁਣਨ ਦੇ ਵਿੱਚ ਆਇਆ ਕਿ ਉਹ ਆਪਣੇ ਸੱਟਾਂ ਸੁੱਟਾਂ ਮਾਰ ਕੇ ਸਿਵਲ ਹਸਪੀਟਲ ਜਾ ਰਹੇ ਆ, ਪਰ ਸਾਡੇ ਕੋਲ ਸਾਰੇ ਵੀਡੀਓ ਐਵੀਡੈਂਸ ਆ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਸਾਡੇ ਨਾਲ ਕੀਤਾ। ਉਸ ਘਰ, ਜਿਸ ਘਰ ਦੇ ਵਿੱਚ ਅਸੀਂ ਗਏ ਆ, ਉਹ ਇਸ ਚੀਜ਼ ਦੀ ਗਵਾਹੀ ਦੇਣਗੇ ਕਿ ਕਿਸ ਤਰੀਕੇ ਨਾਲ ਅਸੀਂ ਉਹਨਾਂ ਦੇ ਘਰ ਦੇ ਵਿੱਚ ਬੈਠੇ ਸੀ ਔਰ ਉਹਨਾਂ ਨੇ ਕਿਸ ਤਰੀਕੇ ਨਾਲ ਆ ਕੇ ਅਟੈਕ ਕੀਤਾ, ਜਦਕਿ ਅਸੀਂ
ਅੱਜ ਇੱਕ ਐਡਵੋਕੇਟ ਦੇ ਉੱਤੇ ਹਮਲਾ ਹੋਇਆ ਵਾ।
ਬਿਲਕੁਲ ਬਿਲਕੁਲ ਮੈਂ ਹਾਈ ਕੋਰਟ ਦੀ ਵਕੀਲ ਆ।
ਐਡਵੋਕੇਟ ਐਸੋਸੀਏਸ਼ਨਾਂ ਵੀ ਬਹੁਤ ਸਾਰੀਆਂ ਬਣੀਆਂ ਹੋਈਆਂ ਵਾ ਤੇ
ਮੇਰੇ ਹਾਈ ਕੋਰਟ ਦੇ ਸਾਡੇ ਸੈਕਟਰੀ ਨਾਲ ਗੱਲ ਹੋ ਗਈ ਆ ਤੇ ਉਹਨਾਂ ਨੇ ਆਲਰੇਡੀ ਸਵਪਨ ਸ਼ਰਮਾ ਨੂੰ ਕਾਲ ਵੀ ਕਰਤੀ ਆ, ਦੱਸ ਵੀ ਦਿੱਤਾ ਆ। ਹੁਣ ਇਹਨਾਂ ਨੂੰ ਵਕੀਲਾਂ ਦੀ, ਮੈਂ ਅੱਜ ਤੱਕ ਨਹੀਂ ਕਿਹਾ ਸੀਗਾ, ਬਟ ਹੁਣ ਇਹਨਾਂ ਨੂੰ ਵਕੀਲਾਂ ਦੀ ਪਾਵਰ ਵੀ ਦਿਖਾਈ ਜਾਊਗੀ। ਹਾਈ ਕੋਰਟ ਦੀ ਵਕੀਲ ਆ ਮੈਂ, ਕੋਈ ਮਾੜੀ ਮੋਟੀ ਜਾਂ ਕੋਈ ਉਹ ਨਹੀਂ ਹੈਗੀ। ਹਾਈ ਕੋਰਟ ਦੀ ਵਕੀਲ ਆ, ਹੁਣ ਇਹਨਾਂ ਨੂੰ ਪਾਵਰ ਦਿਖਾਈ ਜਾਏ ਕਿ ਵਕੀਲ ਕੀ ਹੁੰਦੇ ਨੇ। ਰੇਤ ਮਾਫੀਆ ਦੇ ਜਦੋਂ ਇਹਨਾਂ ਲੋਕਾਂ ਦੇ ਜੇ ਕੇਸ ਅਸੀਂ ਲੜ ਸਕਦੇ ਹਾਂ ਤਾਂ ਜਦੋਂ ਸਾਡੇ ਉੱਤੇ ਅਟੈਕ ਹੋਊਗਾ ਤਾਂ ਫਿਰ ਅਸੀਂ ਕੀ ਕੁਝ ਨਹੀਂ ਕਰ ਸਕਦੇ ਇਹਨਾਂ ਨੂੰ। ਦੂਜੀ ਗੱਲ, ਮੈਂ ਖਾਲਸੇ ਦੀ ਧੀ ਹਾਂ, ਇਹੋ ਜਿਹੀ ਗਿੱਦੜ ਧਮਕੀਆਂ ਤੋਂ ਡਰਨ ਵਾਲੀ ਨਹੀਂ, ਝੂਠ ਮੈਂ ਬੋਲਣ ਵਾਲੀ ਨਹੀਂ। ਜੋ ਜੋ ਹੋਇਆ ਉਹ ਦਿਖਾਇਆ ਆ। ਮੈਂ ਤੁਹਾਨੂੰ ਮਤਲਬ ਹੁਣ ਇੱਥੇ ਵੀਡੀਓ ਨਹੀਂ ਦਿਖਾ ਸਕਦੀ ਜੋ ਮੇਰੀ ਬੈਕ ਦੇ ਉੱਤੇ ਜਿਸ ਤਰੀਕੇ ਨਾਲ ਲਾਸ਼ਾਂ ਪਈਆਂ ਹੋਈਆਂ ਨੇ ਤੇ ਆ ਬਾਂਹ ਮੇਰੀ ਮੁੜ ਨਹੀਂ ਰਹੀ ਹੈਗੀ।
ਪ੍ਰਸ਼ਾਸਨ ਵੱਲੋਂ ਕੋਈ ਹੈਲਪ ਨਹੀਂ ਕੀਤੀ ਗਈ ਹਜੇ ਤੱਕ?
ਪ੍ਰਸ਼ਾਸਨ ਕੋਈ ਹੈਲਪ ਨਹੀਂ ਕਰ ਰਿਹਾ। ਐਸਐਚਓ ਆਇਆ ਆ, ਬਟ ਉਹ ਸਾਡੇ ਉੱਥੇ ਪਹੁੰਚਿਆ ਹੋਇਆ ਆ।
ਆਏ ਸੀਗੇ, ਮੌਕੇ ਤੇ ਆਏ?
ਉੱਥੇ ਪਹੁੰਚ ਕੇ ਵੀ ਉਹਨਾਂ ਨੇ ਦੱਸਿਆ ਤੁਸੀਂ ਉਹਨਾਂ ਦੇ ਘਰ ਜਾਇਓ ਜਿਨ੍ਹਾਂ ਦੇ ਘਰੇ ਹੋਇਆ ਸਾਰਾ ਕੁਝ। ਔਰ ਮੇਰੀ ਤੁਸੀਂ ਪਹਿਲਾਂ ਦਾ ਲਾਈਵ ਵੀ ਦੇਖਿਓ, ਮੇਰੇ ਲਾਈਵ ਦੇ ਵਿੱਚ ਨਾਰਮਲ, ਮੈਂ ਬਿਲਕੁਲ ਨਾਰਮਲ ਗੱਲ ਕਰ ਰਹੀ ਹਾਂ। ਉਹ ਮੇਰਾ ਕਲਾਸਮੇਟ ਰਿਹਾ ਆ ਮੁੰਡਾ, ਉਹਨੇ ਦੱਸਿਆ ਕਿ ਮੇਰੀ ਮਦਰ ਹੁਣੇ ਇਕੱਲੇ ਆ, ਵੀ ਤੁਸੀਂ ਉੱਥੇ ਜਾਓ। ਅਸੀਂ ਤਾਂ ਗਦਾਪੁਰ ਜਾ ਰਹੇ ਸੀ ਆਪਣੇ ਪ੍ਰੋਗਰਾਮ ਤੇ, ਤਾਂ ਅਸੀਂ ਉਹਨਾਂ ਦੀ ਹੈਲਪ ਕਰਨ ਗਏ because ਉਹ ਲੇਡੀਜ਼ ਨੂੰ ਬਦਤਮੀਜ਼ੀ ਕਰ ਰਹੇ ਸੀ। ਜਦੋਂ ਮੈਂ ਉੱਥੇ ਗਈ, ਉਹਨਾਂ ਨੇ ਆਪਣੀਆਂ ਲੇਡੀਜ਼ ਬੁਲਾ ਲਈਆਂ ਕਿਉਂਕਿ it was pre planned ਕਿ ਕਿਸ ਤਰੀਕੇ ਨਾਲ ਉਹਨਾਂ ਨੇ ਸਾਰਾ ਕੁਝ ਕਰਨਾ ਆ। ਹੁਣ ਕੋਈ ਕੁਝ ਵੀ ਕਵੇ, ਪ੍ਰਸ਼ਾਸਨ ਉਹਨਾਂ ਨਾਲ ਮਿਲਿਆ ਹੋਇਆ ਹੈ, because ਹਜੇ ਤੱਕ ਜੇ ਇਹੋ ਜਿਹੀ ਗੱਲ ਹੁੰਦੀ ਤਾਂ ਪ੍ਰਸ਼ਾਸਨ ਸਾਡਾ ਸਾਥ ਦਿੰਦਾ। ਜੋ ਕੁਝ ਸਾਡੇ ਨਾਲ ਹੋਇਆ, ਪ੍ਰਸ਼ਾਸਨ ਸਾਡਾ ਸਾਥ ਦਿੰਦਾ, ਬਟ ਪ੍ਰਸ਼ਾਸਨ ਨੇ ਸਾਡਾ ਸਾਥ ਨਹੀਂ ਦਿੱਤਾ।
ਤੇ ਉਸ ਤੋਂ ਬਾਅਦ ਤੁਸੀਂ ਕੋਈ ਉੱਥੇ ਕੋਈ ਅਧਿਕਾਰੀ ਤੱਕ ਪਹੁੰਚ ਕੀਤੀ?
ਮੈਂ ਦੱਸੀ ਤਾਂ ਜਾ ਰਹੀ ਹਾਂ, ਐਸਐਚਓ ਨੂੰ ਕਾਲ ਕੀਤੀ ਹੈ, ਐਸਐਚਓ ਨਾਲ ਗੱਲ ਹੋਈ ਹੈ, ਐਸਐਚਓ ਉਸ ਜਗ੍ਹਾ ਦੇ ਉੱਤੇ ਪਹੁੰਚਿਆ ਆ।
ਹਾਂਜੀ। ਐਸਐਚਓ ਤੋਂ ਬਾਅਦ ਉੱਪਰ ਏਸੀਪੀ ਸਾਹਿਬ ਹੈਗੇ, ਡੀਐਸਪੀ, ਐਸਪੀ 1, 2, ਕਮਿਸ਼ਨਰ।
ਐਸਐਚਓ ਤੋਂ ਬਾਅਦ ਮੇਰੇ ਬਾਰ association Punjab Haryana High Court Bar Association ਦਾ ਸਾਡਾ ਜਨਰਲ ਸੈਕਟਰੀ ਹੈ ਗਗਨਦੀਪ ਜੰਮੂ, ਉਹਨਾਂ ਦੀ ਆਲਰੇਡੀ ਸਵਪਨ ਸ਼ਰਮਾ ਨਾਲ ਗੱਲ ਹੋ ਚੁੱਕੀ ਹੈ ਤੇ ਉਹਨਾਂ ਦੇ ਨਾਲ ਹੋਈ।
ਹਾਂਜੀ, ਫੋਨ ਮੇਰੇ ਕੋਲ ਭੈਣ ਦਾ ਕਾਲ ਆਈ, ਉਸ ਤੋਂ ਬਾਅਦ ਸਰਕਾਰੀ ਅਫਸਰ ਦੀ ਕਿਸੇ ਦੀ ਤੁਹਾਨੂੰ ਹਜੇ ਤੱਕ?
ਉਹਨਾਂ ਨੇ ਮੈਨੂੰ ਕਿਹਾ ਕਿ ਇੱਕ ਰਿਪਰੈਜ਼ੈਂਟੇਸ਼ਨ ਭੇਜ ਦਿਓ ਤੇ ਉਹ ਕੋਈ ਗੱਲ ਨਹੀਂ, ਸਵਪਨ ਸ਼ਰਮਾ ਨਾਲ ਮੈਂ ਖੁਦ ਵੀ ਗੱਲ ਕਰੂੰਗੀ, I'll call him. ਪਰ ਪਹਿਲਾਂ ਜਾ ਕੇ ਮੈਡੀਕਲ ਜਿਹੜਾ ਟ੍ਰੀਟਮੈਂਟ ਆ, that is more important, because ਅਗਰ ਲੋਕਾਂ ਲਈ ਲੜਨਾ ਆ ਤਾਂ ਪਹਿਲਾਂ ਆਪਣੀ ਸਿਹਤ ਵੀ ਉਨੀ ਹੀ ਜ਼ਰੂਰੀ ਆ। ਸੋ ਪਹਿਲਾਂ ਮੈਂ ਜਾ ਕੇ ਦੇਖ ਲਾਂ ਕਿ ਕੋਈ ਫ੍ਰੈਕਚਰ ਵਗੈਰਾ ਤਾਂ ਨਹੀਂ ਹੈਗਾ। ਤੇ ਇਸ ਸਮੇਂ ਅਸੀਂ ਹਸਪੀਟਲ ਜਾ ਰਹੇ ਹਾਂ। ਜੇ ਹਸਪੀਟਲ ਦੇ ਵਿੱਚ, ਕਿਉਂਕਿ ਉਹਨਾਂ ਦੇ ਬੰਦੇ ਵੀ ਉੱਥੇ, ਜੇ ਹਸਪੀਟਲ 'ਚ ਸਾਡੇ ਉੱਤੇ ਕੋਈ ਅਟੈਕ ਹੁੰਦਾ ਆ, then ਇਸ ਚੀਜ਼ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ, because ਸਾਡੇ ਵੱਲੋਂ ਕਿਸੇ ਨਾਲ ਕੋਈ ਵੀ ਬਦਤਮੀਜ਼ੀ ਨਾ ਕੀਤੀ ਗਈ ਆ, ਨਾ ਅਸੀਂ ਕਰਾਂਗੇ। ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨ ਵਾਲੇ। ਅਸੀਂ ਹੁਣ ਵੀ ਕਾਨੂੰਨੀ ਹੱਕ ਦੀ ਲੜਾਈ ਲੜ ਰਹੇ ਸੀ, ਪਰ ਜੇ ਸਾਡੇ ਨਾਲ ਕੁਝ ਵੀ ਹੁੰਦਾ, ਇਸ ਚੀਜ਼ ਦੀ ਜ਼ਿੰਮੇਵਾਰ ਖੁਦ ਐਸਐਚਓ ਮੇਰਵਾ ਤੇ ਜੋ ਵੀ ਕੰਸਰਨ ਅਧਿਕਾਰੀ ਨੇ, ਪ੍ਰਸ਼ਾਸਨ ਆ, ਮਾਈਨਿੰਗ ਡਿਪਾਰਟਮੈਂਟ ਆ, ਪੰਜਾਬ ਸਰਕਾਰ ਆ, ਉਹ ਹੋਏਗਾ।
ਠੀਕ ਹੈ ਜੀ। ਹਾਂਜੀ ਵੀਰ ਜੀ, ਬੋਲੋ ਜੀ। ਹਾਂਜੀ, ਕੀ ਕਹਿਣਾ ਤੁਹਾਡਾ ਜਿਹੜਾ ਇਹ ਪੂਰਾ ਮਾਮਲਾ ਦੱਸਿਆ ਗਿਆ ਅੱਜ ਝਗੜੇ ਨੂੰ ਲੈ ਕੇ?
ਹਾਂ, ਇੱਕ ਮੈਂ ਦੱਸਣਾ ਚਾਹੁੰਦੀ ਹਾਂ, ਮੈਨੂੰ ਨਾ ਕੇਵਲ ਵੀਰ ਜੀ ਬਚਾ ਕੇ ਲਿਆਏ ਆ। ਇਹਨਾਂ ਨੇ ਕਿਵੇਂ ਉਹਨਾਂ ਦੀਆਂ ਮਿੰਨਤਾਂ ਕਰਕੇ ਮੈਨੂੰ ਬਚਾ ਕੇ ਲਿਆਏ ਆ, ਇਹ ਸੁਣਨ ਵਾਲੀ
ਕੇਵਲ ਭਾਜੀ ਆ ਜਾਓ ਮਾੜਾ ਸਾਹਮਣੇ।
ਭਾਜੀ, ਪਿੱਛੇ ਹੋ ਜਾਓ ਬੇਟਾ, ਪਿੱਛੇ।
ਗੱਲ।
ਅੱਛਾ ਜੀ, ਹਾਂਜੀ, ਕੇਵਲ ਕਹਿਣਾ ਚਾਹੁੰਦੇ?
ਜੀ, ਇਹਨਾਂ ਨੇ ਪਹਿਲਾਂ ਤਾਂ ਸਵੇਰੇ ਸਾਡੇ ਘਰ ਤੇ ਵੀ ਹਮਲਾ ਕੀਤਾ।
ਪਿੱਛੇ ਹੋ ਭਾਜੀ।
ਪਿੱਛੇ ਹੋ ਜਾਓ ਮਾੜਾ ਮਾੜਾ ਜਿਹਾ।
ਹਾਂ, ਮੈਂ ਰੋਡ ਪਿੰਡ ਤੋਂ ਬੋਲ ਰਿਹਾ। ਪਹਿਲਾਂ ਇਹਨਾਂ ਸਾਡੇ ਘਰ ਤੇ ਸਵੇਰੇ ਹਮਲਾ ਕੀਤਾ ਪੂਰਾ।
ਅੱਛਾ ਜੀ,
ਭੈਣੇ, ਆ ਚੱਲ ਰਿਹਾ ਫੋਨ,
ਕੀ ਮਾਮਲਾ ਕੀ ਹੋਇਆ ਸੀ?
ਉੱਧਰ ਜੋਗਾ ਸਿੰਘ ਆ ਤੇ ਉਹਦਾ ਬੇਟਾ ਜੋ ਇਹ
ਆ ਰਿਹਾ, ਆ ਚੱਲ ਰਿਹਾ ਲਾਈਵ।
ਇੱਕ ਮਿੰਟ।
ਐਸਐਚਓ ਨੂੰ ਫੋਨ ਕਰ ਦੋ,
ਰਾੜਾ ਲੈ ਕੇ ਐਸਐਚਓ ਨੂੰ ਕਰ, ਐਸਐਚਓ
ਉਹਦੇ ਸਾਡੇ ਘਰ ਵੀ ਬਦਤਮੀਜ਼ੀ ਕਰਕੇ ਗਏ ਆ ਜੀ ਇਹ।
ਐਸਐਚਓ ਨੂੰ ਫੋਨ ਕਰ ਦੋ।
ਅੱਛਾ ਜੀ,
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ ਭੈਣਾਂ।
ਬੋਲ ਨਾ ਲਾਇਓ। ਸਾਡਾ ਉਧਰ ਖੇਤ ਆ ਇਹਨਾਂ ਦਾ।
ਸਾਡੇ ਉੱਥੇ ਜਿਹਨੇ
ਇੱਕ ਮਿੰਟ ਵੀਰੇ, ਇੱਕ ਗੱਲ ਦੱਸਦਾ ਆ, ਬਲਰਾਜ ਉਹਨਾਂ ਦਾ ਖੇਤ ਆ ਉੱਥੇ। ਉਹ ਕੰਮ ਕਰਨ ਬੰਦਾ ਗਿਆ ਸੀ, ਉਹਨਾਂ ਨੇ ਉਹ ਬੰਦੇ ਦੇ ਉੱਤੇ ਵੀ ਰੋਡ ਲੈ ਕੇ ਅਟੈਕ ਕਰਤਾ ਉਹਨਾਂ ਦੇ ਕੰਮ ਵਾਲੇ ਤੇ। ਹੁਣੀ ਜਸਟ ਰੀਸੈਂਟਲੀ ਹੁਣੀ ਬੰਦੇ ਦਾ ਫੋਨ ਆਇਆ।
ਇਹ 112 ਤੇ ਕਾਲ ਕੀਤੀ ਕਰ ਰਹੇ ਹਾਂ।
ਬਾਕੀ ਉਹ ਕਰਦੇ ਕਰਦੇ ਅਸੀਂ ਹੁਣੀ 112 ਕਿਸੇ ਸਿੱਧਾ ਐਸਐਚਓ ਨੂੰ ਕਾਲ ਕਰਕੇ ਦੱਸ ਦਿਓ। ਤੁਸੀਂ ਉਨੀ ਦੇਰ ਇੱਧਰ ਗੱਲ ਕਰੋ।
ਠੀਕ ਹੈ, ਹਾਂਜੀ।
ਵੀਰ ਜੀ, ਸਾਡੇ ਨਾ ਇਹਨਾਂ ਨਾਲ 8-10 ਦਿਨ ਤੋਂ ਕਾਫੀ ਜਾਣੀ ਕਿ ਜਿਹੜੇ ਪਾਣੀਆਂ ਦੇ ਕਨੈਕਸ਼ਨ ਆ, ਉਹ ਸਾਰੀ ਪਾਈਪਲਾਈਨ ਤੋੜੀ ਪਈ ਆ ਇਹਨਾਂ ਨੇ।
ਤੂੰ ਨਹੀਂ ਜਾਣਾ ਬਲਰਾਜ, ਤੂੰ ਨਹੀਂ ਜਾਣਾ, ਕਿਸੇ ਹੋਰ ਨੂੰ ਭੇਜ ਦੇ ਤੂੰ। ਉੱਥੇ ਦੇ ਬੰਦਿਆਂ ਨੂੰ
ਓਕੇ।
ਮੈਂ ਜਦ ਕਿ ਨੈਟ ਤੇ ਕੁਝ ਵੀਡੀਓ ਵੀ ਪਾਈਆਂ ਆ।
ਮੈਂ ਕਹਿ ਦੂੰਗੀ ਆ ਮੇਰਾ ਫੋਨ
ਸਾਰੀ ਪਾਈਪਲਾਈਨ, ਜਿਹੜਾ ਪੀਣੇ ਵਾਲਾ ਪਾਣੀ ਆ ਲੋਕਾਂ ਦੇ ਘਰੋਂ, ਨਾਲੀ ਵਾਲਾ
ਆ ਜਾਂਦੇ ਉਹਨਾਂ ਨੂੰ।
ਹੋਰ ਬੰਦਾ ਭੇਜ ਦਿਓ।
ਜਾ ਰਿਹਾ, ਉਹ ਨਾਲੀ ਵਾਲਾ ਪਾਣੀ ਜਾ ਰਿਹਾ।
ਬੰਦਾ ਹੋਰ ਭੇਜ ਦਿਓ।
ਸਾਰੇ ਲੋਕਾਂ ਦੀਆਂ ਘੱਟੋ ਘੱਟ
ਮਗਰ ਪਤਾ ਨਹੀਂ।
ਇਹ ਜਿਹੜੇ ਗੁੰਡੇ ਨੇ, ਇਹਨਾਂ ਦੀ ਮੈਂ ਜਿਹੜੀ ਹੈਗੀ ਹੈ, ਜਿਨ੍ਹਾਂ ਨੇ ਮੇਰੇ ਤੇ ਅਟੈਕ ਕੀਤਾ, ਇਹਨਾਂ ਦੀ ਵੀਡੀਓ ਫੋਟੋਜ਼ ਪਈਆਂ ਨੇ ਹਰਦੀਪ ਮੁੰਡੀਆਂ ਦੇ ਨਾਲ।
ਹਰਦੀਪ ਮੁੰਡੀਆਂ ਦੇ ਨਾਲ ਉਹ ਥੋੜੇ ਦਿਨ ਪਹਿਲਾਂ ਵੀ ਬੈਠੇ ਸੀ, ਉਹ ਉਹਦੇ ਹੀ ਬੰਦੇ ਨੇ। ਸੋ ਜਿਸ ਤਰੀਕੇ ਨਾਲ ਉਹਨਾਂ ਨੇ ਸਾਰਾ ਕੁਝ ਕੀਤਾ ਆ, ਅਸੀਂ ਸਿਰਫ ਲੋਕਾਂ ਦੀ ਹੈਲਪ ਕਰਨ ਗਏ ਸੀ, ਦੱਸਿਆ ਹੀ ਆ ਤੁਹਾਨੂੰ। ਤੇ ਇਹ ਜਿਸ ਤਰ੍ਹਾਂ ਦੀ ਗੁੰਡਾਗਰਦੀ ਪੰਜਾਬ ਸਰਕਾਰ ਦੇ ਇਹਨਾਂ ਦੇ ਵੱਲੋਂ ਹੋ ਰਹੀ ਆ, ਹੁਣ ਇਹੀ ਦੇਖਦੇ ਆ ਕਿ ਪੰਜਾਬ ਸਰਕਾਰ ਰੇਤ ਮਾਫੀਆ ਨਾਲ ਖੜਦਾ ਆ ਜਾਂ ਪੰਜਾਬ ਸਰਕਾਰ ਆਪਣੇ ਲੋਕਾਂ ਨਾਲ ਖੜਦੀ ਆ। ਅੱਜ ਇਹੀ ਦੇਖਣਾ, ਆਮ ਆਦਮੀ ਦੀ ਜਿਹੜੀ ਸਰਕਾਰ ਹੈ ਆਮ ਆਦਮੀ ਨਾਲ ਖੜਦੀ ਆ ਜਾਂ ਇਹ ਜਿਹੜੇ ਪੈਸੇ ਵਾਲੇ ਰੇਤ ਮਾਫੀਆ ਆ ਇਹਦੇ ਨਾਲ ਖੜਦੀ ਆ। Thank you so much, ਤੁਸੀਂ ਸਾਥ ਦਿੱਤਾ ਉਧਰ।